ਥਾਣਾ ਸਿਟੀ rajpura ਨੂੰ ਇੱਕ ਵੱਡੀ ਸਫਲਤਾ ਹਾਸਲ ਮਿਲੀ ਹੈ, ਜਿਸ ਦੇ ਵਿੱਚ ਗੱਲ ਕਰੀਏ ਤਾਂ ਦੋ ਚੋਰ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਕੋਲੋਂ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਨਾਲ ਹੀ ਮਹਿੰਗੇ ਮੁੱਲ ਦੇ 6 ਮੋਬਾਈਲ ਫੋਨ ਤੇ ਇੱਕ ਪਰਸ ਵੀ ਜਿਹੜਾ ਹੈ ਕਾਬੂ ਉਹਨਾਂ ਦੇ ਕੋਲੋਂ ਜਿਹੜਾ ਹੈ ਬਰਾਮਦ ਕੀਤਾ ਗਿਆ। ਤੇ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਥਾਣਾ ਸਿਟੀ ਦੇ SHO inspector Kirpal Singh ਦੇ ਨਾਲ ਤੇ ਜਾਣਾਂਗੇ ਕਿ ਉਹਨਾਂ ਦੇ ਵੱਲੋਂ ਜਿਹੜੀ ਇਹ ਗਰੋਹ ਫੜਿਆ ਗਿਆ ਹੈ ਤੇ ਉਹਦੇ ਵਿੱਚ ਹੋਰ ਕਿੰਨੇ ਕੁ ਮੈਂਬਰ ਨੇ ਤੇ ਕਿਸ ਤਰ੍ਹਾਂ ਜਿਹੜੀ ਹੈ ਪੁਲਿਸ ਦੇ ਵੱਲੋਂ ਇਹ ਸਾਰੀ ਜਿਹੜੀ ਹੈ ਵਾਰਦਾਤ ਨੂੰ ਟਰੇਸ ਕੀਤਾ ਗਿਆ ਹੈ।
ਸਰ, ਜਾਣਕਾਰੀ ਦਿਓ।
ਮਾਨਯੋਗ SSP ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ IPS ਅਤੇ DSP rajpura ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਝਪਟ ਮਾਰ ਦੀਆਂ। ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ। ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ੍ਹ ਗਸ਼ਤ ਕਰ ਰਹੇ ਸੀ। ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ, ਜਿਹੜੇ ਮੁਕਤਸਰ ਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ। ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ, ਜਿਹਦਾ ਨਾਂ, ਇੱਕ ਦਾ ਨਾਂ ਭਿੰਦਰ ਸਿੰਘ ਆ ਤੇ ਇੱਕ ਦਾ ਨਾਂ ਸੋਨੂ ਪਾਲ। ਇਹ ਦੋਨੇ ਸੈਦਖੇੜੀ ਰੋਡ 'ਤੇ ਰਹਿਣ ਵਾਲੇ ਆ। ਸਾਡੇ 2-3 ਦਿਨ ਪਹਿਲਾਂ ਦੀ ਵਾਰਦਾਤ ਹੈ, ਇੱਕ ਲੇਡੀ ਜਿਹੜੀ ਮਤਲਬ ਆਪਣਾ ਮੀਨਾਕਸ਼ੀ ਮਲਹੋਤਰਾ ਪਟੇਲ ਕਾਲਜ ਦੇ, ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ, ਤੇ ਉਹ ਸੈਰ ਕਰ ਰਹੀ ਸੀ। ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਹ ਕੇ ਲੈ ਗਏ ਸੀਗੇ। ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ। ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਦੇ FIR number 100 ਜਿਹੜਾ ਚੋਰੀ ਦਾ ਪਰਚਾ ਅਸੀਂ ਇਹਨਾਂ ਦੇ ਉੱਤੇ ਖੋਹ ਦਾ ਦਿੱਤਾ। ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ, ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੰਭਾਵਨਾ ਹੈ।
ਬਰਾਮਦਗੀ ਸਰ ਕਿੰਨੀ?
ਇਹਨਾਂ ਕੋਲ 6 ਮੋਬਾਈਲ ਹੈ ਜੀ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇੱਕ ਇਹ ਉਹ ਪਰਸ ਹੈ ਜਿਹੜਾ ਉਹ ਲੇਡੀ ਤੋਂ ਇਹਨਾਂ ਨੇ ਖੋਹਿਆ ਸੀਗਾ।
ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਬੈਕਗ੍ਰਾਉਂਡ ਜਿਹੜੀ ਹੈ ਸਾਹਮਣੇ ਆਇਆ?
ਹਾਂਜੀ, ਪਹਿਲਾਂ ਵੀ ਇਹਨਾਂ ਦੇ FIR number 163 22 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ।
ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਐਕਟਿਵਾ ਤੇ ਸੀ, ਉਹ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਐਕਟਿਵਾ ਹੈ?
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ। ਉਹ ਰਿਮਾਂਡ ਤੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ।
ਸਰ, ਜਿਹੜਾ ਰੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲੱਗ ਉਹਦੇ ਵਿੱਚ ਖੁਦ ਜਾਂਦੇ ਨੇ, ਕੀ ਕੀ ਪਤਾ?
ਨਹੀਂ, ਇਹ ਮਤਲਬ ਲੇਡੀਜ਼ ਦੇਖਦੇ ਆ ਜੀ, ਜਿਹੜੀ ਥੋੜ੍ਹੀ ਜਿਹੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਰਹੀ, ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ। ਉਹ ਅਸੀਂ ਰਿਮਾਂਡ ਲਵਾਂਗੇ ਜੀ, ਇਸੇ ਕਰਕੇ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਸਾਹਮਣੇ ਆ ਜਾਊ।
ਸਰ, ਜਿਹੜੇ ਮੋਬਾਈਲ ਬਰਾਮਦ ਕੀਤੇ ਆ, ਤੇ ਫਿਰ ਹੁਣ ਇਹਨਾਂ ਮਾਲਕਾਂ ਨੂੰ ਪਤਾ ਲੱਗੇ?
ਹਾਂਜੀ, ਉਹ ਅਸੀਂ ਕੱਢਾਂਗੇ ਜੀ। ਆਹ ਦੇਖੋ, ਕਾਫੀ ਮਹਿੰਗੇ ਮੋਬਾਈਲ ਹੈ ਇਹ ਵੀ, ਕਾਫੀ ਮਤਲਬ ਮੋਬਾਈਲ, ਮਤਲਬ ਕਾਫੀ ਛੇ ਮੋਬਾਈਲ ਨੇ, ਛੇ ਕਾਫੀ ਮਹਿੰਗੇ ਮੋਬਾਈਲ ਹੈ ਜੀ। ਇੱਕ ਪਰਸੋਂ ਕੁਛ ਪਟਾਲਾ।
ਤੇ ਸਾਰੇ ਉਹਦਾ ਵੀ ਇਹਨਾਂ ਨੂੰ ਸਾਰੇ ਉਹਦਾ ਵੀ?
ਹਾਂਜੀ। ਹਾਂਜੀ, ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ, ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਵੈਰੀਫਿਕੇਸ਼ਨ ਕਰਕੇ ਫਿਰ।
ਸਰ, ਕਈ ਵਾਰ ਇਸ ਤਰ੍ਹਾਂ ਦੇ ਬੰਦੇ FIR ਵਗੈਰਾ ਜਾਂ ਕੰਪਲੇਂਟ ਨਹੀਂ ਲਾਉਂਦੇ, ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਤੇ ਉਹਨਾਂ ਨੂੰ ਵਾਪਸ ਦਿੱਤੇ ਜਾਣਗੇ?
ਹਾਂ ਵੀ, ਉਹ ਵੀ ਸਾਨੂੰ ਪਤਾ ਲੱਗ ਜੂਗਾ, ਟਰੈਕਿੰਗ ਲੈ ਲਾਂਗੇ ਇਹਨਾਂ ਦੇ ਮੋਬਾਈਲਾਂ ਦੀ, ਕਿਹਦੇ ਕੋਲ ਚੱਲ ਰਿਹਾ ਸੀ, ਕੀ ਆ, ਉਹ ਸਾਰਿਆਂ ਨੂੰ ਅਸੀਂ ਦੇ ਦਾਂਗੇ।